ੴ ਵਾਹਿਗੁਰੂ ਜੀ ਕੀ ਫਤਿਹ ਬ੍ਰਹਮ ਕਵਚ ਖੜਗ ਖੰਡਾ ਅਸੀ ਅਰਗਰ ਧਰਮ ਰਖ ਧਗ ਛਤਰੀ ਵਿਸ਼ਵ ਭਾਲੋ ਊਪਾਲ ਪਛ ਪਲ ਪਛ ਰਣ ਕਛ ਅਤਰੀ ਰਾਜ ਮੰਡਾ ਅਤ ਪ੍ਰਚੰਡਾ ਈਸ਼ਵਰੀ ਕਰਵਾਰ ਹੈ ਸ਼ਕਤ ਬ੍ਰਹਮੀ ਵੈਸ਼ਨਵੀ ਭਵਾਨੀ ਤੂ ਤਰਵਾਰ ਹੈ ਨਿਤ ਜਯੋਤੀ ਮੁਕਤਦਾਇਕ ਧਾਰਾ ਧਰ ਕਿਰਪਾਨ ਹੈ ਚੰਡ ਕਾ ਮੰਡ ਕਾ ਮ੍ਰਿਤ ਕਾ ਜਗਤ ਜਨਨੀ ਅਕਾਲ ਕਾ ਗੁਣ ਖਾਨ ਹੈ ਅਕਾਲ ਜੋਤ ਨਿਹ ਕਲੰਕਾ ਮਹਾ ਬਲੀ ਤ੍ਰਿਤਮਾਨ ਹੈ ਭਵ ਮਾਨ ਕਾ ਖਲ ਖਾਨ ਕਾ ਰਤ ਪਾਨ ਕਾ ਜਗ ਮਾਨ ਹੈ ਇਹ ਕਵਚ ਬ੍ਰਹਮਾ ਕੋ ਬਤੀ ਸਾ ਪੜਾ ਜੋ ਨਿਤ ਛਤਰੀ ਰਣ ਜੀਤ ਲਹੈ ਨਿਰ ਪੀਤ ਰਹਿ ਰਿੱਧ ਸਿੱਧ ਪਾਵੇ ਅਤਰੀ ਲਹ ਦੇਦ ਭੇਦ ਜੋ ਪੜਾ ਵਿਪਰੰ ਬੈਸ ਤੁਨ ਸੁਖ ਸੰਪਤਾ ਤਨ ਧਾਮ ਤਨ ਅਰੋਗ ਸੂਦਰ ਆਏ ਸੁਖ ਅਕੰਪਤਾ ਇਹ ਬੋਲਾ ਹਰ ਗੋਬਿੰਦ ਕਾ ਸੁਣੋ ਖਾਲਸਾ ਵੀਰ ਫਤਿਹ ਪਾਓ ਮੈਦਾਨ ਮੈਂ ਪਕੜੋ ਹੱਥ ਸਮਸੀਰ ਤੋਹਰਾ ਜਾਵੇਦ ਨਾਮੋ ਚਾਰ ਬਿਦ ਪੁਨਾ ਕਹੇਓ ਪਰ ਜੋਗ ਪਾਠ ਸਵਾ ਲੱਖ ਹਵਨ ਕਰ ਜੀਤ ਜੰਗ ਤਵ ਹੋਗ ਦੋਹਰਾ ਜਾ ਵਿਦ ਨਾਮ ਉਚਾਰ ਵਿਦ ਪੁਨਾ ਕਹਿਓ ਪਰ ਜੋਗ ਪਾਠ ਸਵਾ ਲੱਖ ਹਵਨ ਕਰ ਜੀਤ ਜੰਗ ਤਵ ਹੋਗਾ